ਕਿਹੜਾ ਉਹ? ਹਾਂਜੀ, ਇੱਧਰ ਚੱਲੀਏ ਸ਼ਾਰਟਕਟ।
ਹਾਂਜੀ, ਤਾਂ ਹੀ ਮੈਂ ਧੁੱਪ ਜ਼ਿਆਦਾ ਜੀ।
ਸ਼ਾਰਟਕਟ ਹੋਣਾ ਐਂ ਨਹੀਂ ਚੱਲਦਾ। ਸਤਿਅਮ, ਇਹ ਇਧਰੋਂ ਵੀ ਲੱਗਦਾ ਇਹਨੂੰ?
ਹਾਂਜੀ, ਆ ਵਿੱਚੋਂ ਸਿੱਧਾ ਸਿੱਧੀ ਸਾਹਮਣੇ ਜਲੰਧਰ ਰੋਡ ਆ ਗਈ।
ਅੱਛਾ, ਵੈਰੀ ਗੁੱਡ। ਦੋ ਰਸਤੇ ਹਨ?
ਦੋ ਰਸਤੇ ਨੇ।
ਇਹ ਪਿੰਡ ਕਿਹੜੇ ਦੀ ਜ਼ਮੀਨ 'ਚ ਹੈ?
ਇਹ ਪਿੰਡ ਆਲੋਵਾਲ ਦੀ ਜੀ। ਇਹ ਬਾਉਂਡਰੀ ਤੇ ਬੈਠਿਆ ਨੰਗਲ ਪਿੰਡ ਸ਼ੁਰੂ ਨਾਲ ਹੀ।
ਅੱਛਾ, ਓਕੇ।
ਇਹ ਪਿੰਡ ਦੀ ਹਾਲਤ ਹੀ ਹੈ ਜੀ।
ਇੱਥੇ ਸਰ ਆਪਾਂ ਨਾ ਹਰ ਹਫ਼ਤੇ ਕੋਈ ਨਾ ਕੋਈ ਐਕਟੀਵਿਟੀ ਰੱਖ ਦੇਣੀ ਹੈਗੀ ਆ।
ਡਨ।
ਤੇ ਅਗਲੇ ਹਫ਼ਤੇ ਆਪਾਂ ਰੱਖ ਰਹੇ ਹਾਂ ਇੱਕ ਕੋਈ ਉਹ ਰੈਲੀ ਟਾਈਪ ਦੀ, ਮਾਰਚ ਜਾਂ।
ਠੀਕ ਹੈ ਜੀ।
ਨਸ਼ਾ ਮੁਕਤ ਪੰਜਾਬ ਬਣਾਉਣਾ ਹੈ, ਉਹਦਾ ਜਿਹੜਾ ਸੁਪਨਾ ਹੈ, ਉਹ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਨੇਸ਼ਨ ਬਿਲਡਰ ਹੋ, ਤੁਹਾਡੇ ਥਰੂ ਹੀ ਇਹ ਜਿਹੜਾ ਮੈਸੇਜ ਹੈ ਅਸੀਂ ਸਾਰਿਆਂ ਨੂੰ ਘਰ ਘਰ ਤੱਕ ਪਹੁੰਚਾਉਣਾ ਹੈ। ਸੋ ਮੇਰੀ ਇਹੀ ਰਿਕੁਐਸਟ ਹੈ ਕਿ ਅੱਜ ਦੇ ਜਿਹੜੇ ਇਸ ਮੈਸੇਜ ਦੇ ਲਈ ਖਾਸ ਕਰਕੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਾਡੇ S D M sir, D S P sir special ਤੁਹਾਡੇ ਵਾਸਤੇ ਬੱਚਿਓ ਆਪਣੇ ਖਾਸ ਰੁਝੇਵਿਆਂ ਦੇ ਵਿੱਚੋਂ ਟਾਈਮ ਕੱਢ ਕੇ ਤੁਹਾਡੇ ਲਈ ਆਏ ਨੇ। ਨਸ਼ਾ ਪੰਜਾਬ 'ਚ ਇੱਕ ਅਜਿਹਾ ਕੋਹੜ ਹੈ ਜਿਹਨੂੰ ਅਸੀਂ ਬਿਲਕੁਲ ਜੜ੍ਹ ਤੋਂ ਖਤਮ ਕਰਨਾ ਹੈ। ਅਗਰ ਉਸ ਚੀਜ਼ ਨੂੰ ਅਸੀਂ ਜੜ੍ਹ ਤੋਂ ਖਤਮ ਕਰਨਾ ਹੈ ਤੇ ਤੁਹਾਡਾ ਜਿਹੜਾ ਸਹਿਯੋਗ ਹੈ, ਉਹਨਾਂ ਦਾ ਤਾਲਮੇਲ ਹੈ, ਤੁਹਾਡੇ ਨਾਲ ਜਿਹੜਾ ਵਿਸ਼ਵਾਸ ਹੈ, ਬਹੁਤ ਜ਼ਰੂਰੀ ਹੈ, ਕਿਉਂਕਿ ਐਸਡੀਐਮ ਸਰ ਦੇ ਨਾਮ ਦੇ ਵਿੱਚ ਹੀ ਵਿਸ਼ਵਾਸ ਹੈ। ਆਪਣੇ ਪਿੰਡ 'ਚ, ਆਪਣੇ ਸ਼ਹਿਰ 'ਚ ਤੁਹਾਡੇ ਨਾਲ ਪੂਰਾ ਪੰਜਾਬ ਗਵਰਨਮੈਂਟ, ਪੁਲਿਸ ਡਿਪਾਰਟਮੈਂਟ, ਸਾਡੀ ਸਾਰੀ ਟੀਮ ਤੁਹਾਡੇ ਨਾਲ ਹੈ। ਸੋ ਮੈਨੂੰ ਉਮੀਦ ਹੈ ਕਿ ਉਹਨਾਂ ਨੂੰ ਸਿਰਫ ਸਾਥ ਦੀ ਲੋੜ ਹੈ, ਕਿਉਂਕਿ ਬਹੁਤ ਸਾਰੇ ਲੋਕ ਡਰ ਜਾਂਦੇ ਨੇ, ਸਾਥ ਨਹੀਂ ਦਿੰਦੇ, ਜਾਂ ਉਹਨਾਂ ਨੂੰ ਡਰ ਇਸ ਗੱਲ ਦਾ ਲੱਗਦਾ ਹੈ ਕਿ ਕਿਤੇ ਨਾ ਕਿਤੇ ਉਹਨਾਂ ਦਾ ਨਾਮ ਨਾ ਆ ਜਾਏ ਜਾਂ ਅੱਗੇ ਉਹ ਫਰੰਟ ਤੇ ਨਾ ਆ ਜਾਣ ਜਾਂ ਕੱਲ੍ਹ ਨੂੰ ਕੋਈ ਚੀਜ਼ ਦੀ ਪ੍ਰੋਬਲਮ ਨਾ ਆ ਜਾਏ। ਸੋ ਉਸੇ ਡਰ ਨੂੰ ਖਤਮ ਕਰਨ ਲਈ ਸਾਡੇ ਵਿਚਕਾਰ ਟੀਮ ਪਹੁੰਚੀ ਹੈ। ਸੋ ਮੈਨੂੰ ਉਮੀਦ ਹੈ ਕਿ ਅੱਜ ਬਹੁਤ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਨੇ ਤੁਹਾਨੂੰ ਉਹਨਾਂ ਦੇ ਕੋਲੋਂ ਮਿਲ ਜਾਣੇ ਨੇ। ਸੋ ਮੈਂ ਅ, ਜ਼ਿਆਦਾ ਸਮੇਂ ਨਾ ਲੈਂਦੇ ਹੋਏ ਅਸੀਂ ਸ਼ੁਰੂਆਤ ਸਰ ਤੋਂ ਹੀ ਕਰਾਂਗੇ ਕਿ
ਉਹਨਾਂ ਦੀ ਖੁਦ ਦੀਆਂ, ਉਹਨਾਂ ਨੂੰ ਕੱਟ ਕੇ ਉਹ ਤੁਹਾਨੂੰ ਪੜ੍ਹਾਉਣ ਲਈ ਉਹਨਾਂ ਨੇ ਭੇਜਿਆ ਹੈਗਾ। ਤੁਹਾਡੇ ਤੋਂ ਕਿੰਨੀਆਂ ਆਸ਼ਾਵਾਂ ਹੈਗੀਆਂ ਨੇ ਤੇ ਤੁਹਾਡਾ ਉਹਨਾਂ ਦੇ ਪ੍ਰਤੀ ਬਹੁਤ ਫਰਜ਼ ਹੈ। ਇੱਥੇ ਜਿਹੜੇ ਵੀ ਬੱਚੇ ਬੈਠੇ ਨੇ, ਉਹ ਉਹਨਾਂ ਵਿੱਚੋਂ ਨਾ ਉਹ ਵਾਲੇ ਬੱਚੇ ਹੱਥ ਖੜੇ ਕਰਨ ਜਿਹੜੇ ਇਹ ਸਮਝਦੇ ਹੈਗੇ ਆ ਕਿ ਉਹਨਾਂ ਦੇ ਪੇਰੈਂਟਸ ਉਹਨਾਂ
thanks ਕਰਾਂਗਾ ਕਿ ਬੜੇ ਸ਼ਾਰਟ ਨੋਟਿਸ ਤੇ ਜਿਹੜਾ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਤੁਹਾਨੂੰ ਸਾਰਿਆਂ ਨੂੰ ਪਤਾ ਬੱਚਿਓ ਕਿ ਜਿਹੜਾ ਸਾਡਾ ਨਸ਼ਿਆਂ ਦੇ ਵਿਰੁੱਧ ਇੱਕ ਯੁੱਧ ਚੱਲ ਰਿਹਾ ਹੈ, ਪੰਜਾਬ ਗਵਰਨਮੈਂਟ ਦਾ ਇੱਕ ਗਰਮੀ ਬਹੁਤ ਹੈ, ਮੈਂ ਮਹਿਸੂਸ ਕਰ ਰਿਹਾ ਤੁਸੀਂ ਸਾਰੇ, ਉਹ ਮੈਂ ਸ਼ਾਰਟਕਟ ਹੀ ਰੱਖਾਂਗਾ, ਬਹੁਤ ਜ਼ਿਆਦਾ ਲੰਮਾ ਨਹੀਂ ਕਰਾਂਗਾ।
ਸਿੱਖਣਾ ਹੈ। ਸੋ ਤੁਹਾਡੇ ਤੋਂ ਅਸੀਂ ਬਹੁਤ ਕੁਝ ਅੱਗੇ ਵੀ ਸਿੱਖਦੇ ਹਾਂ, ਤੁਹਾਡੀਆਂ ਐਗਜ਼ਾਮਪਲ ਸਾਨੂੰ ਬਹੁਤ ਕੁਝ ਸਿਖਾ ਕੇ ਜਾਂਦੀਆਂ ਨੇ। ਸੋ ਇੱਕ ਕਹਾਵਤ ਇਹਦੇ ਨਾਲ ਹੀ ਮੈਂ ਜੋੜਦੇ ਹੋਏ ਕਿ ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ, ਪੰਜਾਬ 'ਚ ਨਸ਼ਾ ਰਹਿਣ ਨਹੀਂ ਦੇਣਾ। ਸੋ ਇਹ ਬਹੁਤ ਵੱਡਾ ਵਰਡ ਹੈ ਅਮਲੀ, ਅਸੀਂ ਹਮੇਸ਼ਾ ਕਹਿ ਦਿੰਦੇ ਅਮਲੀ ਹੈ, ਸੋ ਅਮਲੀ ਨੂੰ ਅਸੀਂ ਖਤਮ ਕਰਨਾ ਹੈ। ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ, ਪੰਜਾਬ 'ਚ ਨਸ਼ਾ ਰਹਿਣ ਨਹੀਂ ਦੇਣਾ। ਸੋ ਇਹੀ ਗੱਲ ਦੇ ਨਾਲ ਮੈਂ ਇਨਵਾਈਟ ਕਰਾਂਗਾ ਸਾਡੇ ਐਸਡੀ
ਜਾਣਦੇ ਹੈਗੇ ਹੋ ਕਿ ਸਤਿਅਮ ਇੰਸਟੀਚਿਊਟਸ ਵੱਲੋਂ ਸਟੂਡੈਂਟਸ ਦੀ ਜਾਣਕਾਰੀ ਵਾਸਤੇ ਔਰ ਸਮਾਜ ਦੇ ਹਿੱਤ ਵਾਸਤੇ ਸਮੇਂ-ਸਮੇਂ ਤੋਂ ਆਪਾਂ ਅਲੱਗ-ਅਲੱਗ ਪ੍ਰੋਗਰਾਮ ਜਿਹੜੇ ਹੈਗੇ ਆ, ਉਹਨਾਂ ਨੂੰ ਆਰਗੇਨਾਈਜ਼ ਕਰਦੇ ਰਹਿੰਦੇ ਆ ਤੇ ਉਸੀ
ਜ਼ਰੂਰੀ ਹੈ ਕਿ ਘਰ ਘਰ ਦੇ ਵਿੱਚ ਇਹਦੀ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ ਕਿ ਅਸੀਂ ਪੰਜਾਬ 'ਚੋਂ ਨਸ਼ਾ ਮੁਕਤ ਕਿਵੇਂ ਕਰ ਸਕਦੇ ਹਾਂ, ਇਸ ਤੋਂ ਕਿਵੇਂ ਬਚ ਸਕਦੇ ਹਾਂ। ਆਪਣੀ ਆਉਣ ਵਾਲੀ ਪੀੜ੍ਹੀ, ਹੁਣ ਦੀ ਪੀੜ੍ਹੀ ਔਰ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨਾ ਹੈ। ਔਰ ਉਹਦੇ ਲਈ ਸਭ ਤੋਂ ਵੱਡੀ ਹੈ ਕਿ ਆਓ ਮਿਲ ਕੇ ਅਭਿਆਨ ਚਲਾਈਏ, ਨਸ਼ਾ ਮੁਕਤ ਪੰਜਾਬ ਬਣਾਈਏ। ਪੰਜਾਬ ਨੂੰ ਨਸ਼ਾ ਮੁਕਤ ਤਾਂ ਹੀ ਬਣਾ ਸਕਦੇ ਹਾਂ ਕਿ ਉਹਦੇ ਵਿੱਚ ਸਭ ਤੋਂ ਵੱਡੀ ਕੰਟਰੀਬਿਊਸ਼ਨ ਤੁਹਾਡੀ। ਸੋ ਮੈਂ ਵਾਰਮ welcome ਕਰਦਾ ਹਾਂ ਬੱਚਿਆਂ ਨੂੰ, ਰਿਕੁਐਸਟ ਕਰਦਾ ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਕੀਤਾ ਜਾਏ ਸਾਡੇ ਡੀਅਰ ਡਾਕਟਰ ਲਾਲ ਵਿਸ਼ਵਾਸ ਬੈਂਸ ਜੀ, ਉਹਨਾਂ ਦੇ ਨਾਲ ਸ਼੍ਰੀ ਸੁਖਪਾਲ ਸਿੰਘ ਡੀਐਸਪੀ ਨਕੋਦਰ, ਉਹਨਾਂ ਦੇ ਨਾਲ ਚੇਅਰਮੈਨ ਸ਼੍ਰੀ ਵਿਪਨ ਸ਼ਰਮਾ ਜੀ।
ਜੀ ਸਰ। ਸਰ, ਪੰਜਾਬ ਸਰਕਾਰ ਵੱਲੋਂ ਜਿਹੜਾ ਹੈਗਾ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਗਈ ਆ, ਸੰਪਰਕ ਪ੍ਰੋਗਰਾਮ ਕੀਤੇ ਜਾ ਰਹੇ, ਕੀ ਕਹਿਣਾ ਚਾਹੋਗੇ?
ਅ, ਜਿਵੇਂ ਤੁਹਾਨੂੰ ਪਤਾ ਹੈ ਕਿ ਪੰਜਾਬ ਸਰਕਾਰ ਵੱਲੋਂ ਅ, ਸੰਪਰਕ ਪ੍ਰੋਗਰਾਮ ਤਹਿਤ ਨਸ਼ਿਆਂ ਅ, ਦੇ ਵਿਰੁੱਧ ਜਿਹੜਾ ਹੈਗਾ ਇੱਕ ਯੁੱਧ ਜਿਹੜਾ ਆਰੰਭਿਆ ਗਿਆ ਹੈਗਾ, ਉਸ ਦੇ ਤਹਿਤ ਅਸੀਂ ਅੱਜ ਇੱਥੇ ਨਕੋਦਰ ਸਬ ਡਿਵੀਜ਼ਨ ਵਿਖੇ ਇੱਕ ਸੈਮੀਨਾਰ ਆਰਗੇਨਾਈਜ਼ ਕੀਤਾ ਹੈਗਾ। ਸਾਡੇ ਹੋਸਟ ਜਿਹੜੇ ਸੀਗੇ ਸਤਿਅਮ ਇੰਸਟੀਚਿਊਟਸ ਦੇ ਚੇਅਰਮੈਨ ਸਾਹਿਬ ਸ਼੍ਰੀ ਵਿਪਿਨ ਸ਼ਰਮਾ ਜੀ ਔਰ ਉਚੇਚੇ ਤੌਰ ਤੇ ਸਾਡੇ ਨਾਲ ਸ਼ਾਮਿਲ ਹੋਏ ਸੀਗੇ ਸਬ ਡਿਵੀਜ਼ਨ ਦੇ ਡੀਐਸਪੀ ਸਾਹਿਬ ਸਰਦਾਰ ਸੁਖਪਾਲ ਸਿੰਘ ਜੀ। ਤੇ ਅਸੀਂ ਅੱਜ ਬੱਚਿਆਂ ਦੇ ਨਾਲ ਰੂਬਰੂ ਹੋਏ ਹੈਗੇ ਆ, ਉਹਨਾਂ ਨੂੰ ਅਵੇਅਰਨੈਸ ਅਸੀਂ ਪ੍ਰਦਾਨ ਕੀਤੀ ਹੈਗੀ ਹੈ ਕਿ ਇਹ ਜਿਹੜਾ ਜਿਹੜਾ ਉਹਨਾਂ ਦਾ ਰੋਲ ਕੀ ਹੈਗਾ, ਜਿਹੜਾ ਸਰਕਾਰ ਵੱਲੋਂ ਅ, ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਚੱਲ ਰਿਹਾ ਹੈਗਾ, ਉਹਦੇ ਵਿੱਚ ਉਹਨਾਂ ਦਾ ਯੋਗਦਾਨ ਸਾਨੂੰ ਕਿਸ ਤਰੀਕੇ ਨਾਲ ਚਾਹੀਦਾ ਹੈਗਾ ਔਰ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਖੁਦ ਦਾ ਬਚਾਅ ਜਿਹੜਾ ਹੈਗਾ ਨਸ਼ੇ ਦੇ ਜਿਹੜੇ ਵਪਾਰੀ ਔਰ ਨਸ਼ੇ ਦੇ ਜਿਹੜੇ ਯੂਜ਼ਰਸ ਹੈਗੇ ਉਹਨਾਂ ਤੋਂ ਕਿਵੇਂ ਕਰਨਾ, ਇਸ ਬਾਰੇ ਅਸੀਂ ਅੱਜ ਇੱਕ ਇੱਥੇ ਪ੍ਰੋਗਰਾਮ ਕੀਤਾ।
ਸਰ, ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹੁੰਦੇ ਹੈਗੇ ਹਾਂ ਕਿ ਮੈਂ ਅ, ਅਸੀਂ ਜਦੋਂ ਵੀ ਇੱਥੇ ਅ, ਵੱਖ-ਵੱਖ ਸਕੂਲਾਂ ਕਾਲਜਾਂ ਦੇ ਵਿੱਚ ਆਉਂਦੇ ਹੈਗੇ ਹਾਂ, ਇੰਸਟੀਚਿਊਟਸ ਆਉਂਦੇ ਹਾਂ, ਅਸੀਂ ਦੇਖਦੇ ਕਿ ਬੱਚਿਆਂ ਦੇ ਵਿੱਚ ਬਹੁਤ ਪ੍ਰਤਿਭਾ ਹੈਗੀ ਹੈ, ਬਹੁਤ ਉਹਨਾਂ 'ਚ ਸਮਰੱਥਾ ਹੈਗੀ ਹੈ ਔਰ ਇਹ ਸਮਰੱਥਾ, ਇਹ ਪ੍ਰਤਿਭਾ, ਇਹ ਜਿਹੜੀ ਯੋਗਤਾ ਹੈਗੀ ਹੈ, ਇਸ ਇਹਨੂੰ ਅਸ- ਜੇਕਰ ਅਸੀਂ ਉਹ- ਉਹਦੀ ਪਰਿਪੂਰਨਤਾ ਦੇ ਵਿੱਚ ਅ, ਇਹ- ਇਸ ਤੋਂ ਆਪਣਾ ਸਟੇਟ ਵਾਸਤੇ ਖਟਣਾ ਚਾਹੁੰਦੇ ਹੈਗੇ ਆ, ਤੇ ਇਹ ਬਹੁਤ ਜ਼ਰੂਰੀ ਹੈਗਾ ਕਿ ਨਸ਼ਿਆਂ ਵਰਗਾ ਜਿਹੜਾ ਇੱਕ ਬਿਮਾਰੀ ਹੈਗੀ ਹੈ, ਉਸ ਤੋਂ ਦੂਰ ਰਿਹਾ ਜਾਵੇ। ਔਰ ਅਸੀਂ ਇਹੀ ਬੱਚਿਆਂ ਨੂੰ ਕਹਿੰਦੇ ਹੈਗੇ ਆ ਕਿ ਨਾ ਸਿਰਫ ਉਹਨਾਂ ਨੇ ਆਪਣੇ ਆਪ ਨੂੰ ਇਸ ਚੀਜ਼ ਤੋਂ ਬਚਾਉਣਾ ਹੈਗਾ, ਬਲਕਿ ਉਹਨਾਂ ਦੀ ਨਜ਼ਰ ਦੇ ਵਿੱਚ ਕੋਈ ਵਿਅਕਤੀ ਵੀ ਆਉਂਦਾ ਹੈਗਾ ਜਿਹੜਾ ਇਸ ਦੇ ਵਿੱਚ ਲਿਪਤ ਹੈਗਾ, ਉਸ ਦੀ ਜਾਣਕਾਰੀ ਅ, ਸਾਡੇ ਸਬ ਡਿਵੀਜ਼ਨ ਆਫਿਸ ਦੇ ਵਿੱਚ ਜਾਂ ਡੀਐਸਪੀ ਸਾਹਿਬ ਦੇ ਦਫ਼ਤਰ ਦੇ ਵਿੱਚ ਜਾਂ ਜਿਹੜਾ ਕੰਸਰਨਡ ਇੰਸਟੀਚਿਊਟ ਹੈਗਾ, ਉਹਨਾਂ ਦੇ ਪ੍ਰਿੰਸੀਪਲ ਸਾਹਿਬ ਤੱਕ ਪਹੁੰਚਾਉਣ ਤੇ ਅਸੀਂ ਜੋ ਵੀ ਹੈਗੀ ਢੁਕਵੀਂ ਕਾਰਵਾਈ ਕਰਾਂਗੇ।
ਹਾਂਜੀ ਸਰ। ਸਰ, ਨਸ਼ਿਆਂ ਵਿਰੁੱਧ ਜਿਹੜੀ ਹੈਗੀ ਮੁਹਿੰਮ ਸ਼ੁਰੂ ਕੀਤੀ ਗਈ ਆ ਪੰਜਾਬ ਸਰਕਾਰ ਵੱਲੋਂ, ਕੀ ਹੁੰਗਾਰਾ ਮਿਲ ਰਿਹਾ?
ਇਹ ਜੀ ਪੰਜਾਬ ਸਰਕਾਰ ਵੱਲੋਂ ਸਾਡੇ ਡੀਜੀਪੀ ਸਾਹਿਬ ਵੱਲੋਂ ਇੱਕ ਸੰਪਰਕ ਪ੍ਰੋਗਰਾਮ ਚਾਲੂ ਕੀਤਾ ਗਿਆ ਹੈ, ਜਿਹਦੇ ਤਹਿਤ ਇੱਕ ਆਊਟਰੀਚ ਪ੍ਰੋਗਰਾਮ ਹੈ ਕਿ ਅਸੀਂ ਆਪ ਖੁਦ ਜਾ ਕੇ ਪਬਲਿਕ ਨੂੰ ਅ, ਵੱਖ-ਵੱਖ ਜਿਹੜੀਆਂ ਹੈਗੀਆਂ ਇੰਸਟੀਟਿਊਸ਼ਨਸ ਦੇ ਵਿੱਚ ਜਾ ਕੇ ਤੇ ਸੰਪਰਕ ਕਰ ਰਹੇ ਹਾਂ ਲੋਕਾਂ ਦੇ ਨਾਲ। ਉਹਦੇ ਵਿੱਚ ਅਸੀਂ ਇਹ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਨਸ਼ੇ ਦੀ ਰੋਕਥਾਮ ਵਾਸਤੇ ਅਸੀਂ ਕਿੱਦਾਂ ਇਫੈਕਟਿਵ ਜਿਹੜੇ ਸਟੈਪਸ ਅਸੀਂ ਲੈ ਸਕਦੇ ਹਾਂ ਔਰ ਕਿੱਦਾਂ ਜਿਹੜਾ ਇਹ ਇੱਕ ਅਵੇਅਰਨੈਸ ਪ੍ਰੋਗਰਾਮ ਹੈ। ਔਰ ਇਹਦੇ ਤਹਿਤ ਹੀ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਹੈ, ਅੱਜ ਅ, ਮਾਨਯੋਗ ਸਾਡੇ ਐਸਡੀਐਮ ਸਾਹਿਬ ਜਿਹੜੇ ਹੈ ਸਤਿਅਮ ਇੰਸਟੀਚਿਊਟਸ, ਗਰੁੱਪਸ ਆਫ ਇੰਸਟੀਚਿਊਟਸ ਜਿਹੜੇ ਆ, ਇਹਨਾਂ ਦੇ ਚੇਅਰਮੈਨ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ ਸੀ, ਵਿਪਨ ਸ਼ਰਮਾ ਜੀ ਨੂੰ। ਉਹਨਾਂ ਨੇ ਆਪਣੇ ਇੱਥੇ ਕਾਲਜ ਦੇ ਵਿੱਚ ਇਹ ਪ੍ਰੋਗਰਾਮ ਜਿਹੜਾ ਆਰਗੇਨਾਈਜ਼ ਕਰਾਇਆ ਔਰ ਬਹੁਤ ਹੀ ਵਧੀਆ ਜਿਹੜਾ ਅ, ਤਰੀਕੇ ਨਾਲ ਐਸਡੀਐਮ ਸਾਹਿਬ, ਚੇਅਰਮੈਨ ਸਾਹਿਬ, ਅਸੀਂ ਇਹਨਾਂ ਨੂੰ ਜਿਹੜਾ ਬਰੀਫ ਕੀਤਾ ਵਾ ਕਿ ਨਸ਼ਿਆਂ ਤੋਂ ਆਪਾਂ ਕਿੱਦਾਂ ਬਚਣਾ ਹੈ ਔਰ ਨਸ਼ਿਆਂ ਦੇ ਬਾਰੇ ਜੇ ਕੋਈ ਇਹਨਾਂ ਦੇ ਕੋਲ ਇਨਫੋਰਮੇਸ਼ਨ ਹੈਗੀ ਹੈ ਨਸ਼ਾ ਵੇਚਣ ਬਾਰੇ ਬਾਰੇ ਤੇ ਉਹ ਸਾਡੇ ਨਾਲ ਸ਼ੇਅਰ ਕਰਨ। ਇਹਨਾਂ ਨਾਲ ਅਸੀਂ ਨੰਬਰ ਵੀ ਆਪਣੇ ਸ਼ੇਅਰ ਕੀਤੇ ਆ। ਔਰ ਇੱਕ ਸੇਫ ਪੰਜਾਬ ਅ, ਜਿਹੜਾ ਜਿਹੜੀ ਸਾਈਟ ਜਿਹੜੀ ਚੱਲ ਰਹੀ ਹੈ, ਮਾਨਯੋਗ ਪੰਜਾਬ ਅ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਚਲਾਈ ਗਈ ਹੈ, ਉਹਦਾ ਨੰਬਰ ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਹੈ। ਉਹ ਵੀ ਅਸੀਂ ਐਮਡੀ ਸਾਹਿਬ ਤੇ ਚੇਅਰਮੈਨ ਸਾਹਿਬ ਨੂੰ ਰਿਕੁਐਸਟ ਕੀਤੀ ਹੈ ਵੀ ਆਪਣੇ ਅ, ਜਿਹੜਾ ਹੈਗਾ ਡਿਸਪਲੇ ਬੋਰਡਸ ਤੇ ਡਿਸਪਲੇ ਕਰਨ ਨੰਬਰ, ਤਾਂ ਜੋ ਕਿ ਜੇ ਕਿਸੇ ਨੂੰ ਕੋਈ ਵੀ ਹੋਏ ਆਪਣੀ ਇਹਦੇ ਬਾਰੇ ਇਨਫੋਰਮੇਸ਼ਨ, ਉਹ ਉਸ ਨੰਬਰ ਤੇ ਜਿਹੜੀ ਹੈ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਆ। ਔਰ ਇਹਨਾਂ ਨੂੰ ਸ਼ਿਓਰਟੀ ਦਿੱਤੀ ਹੈ ਕਿ ਉਹਨਾਂ ਦਾ ਬਿਲਕੁਲ ਜਿਹੜਾ ਸੀਕ੍ਰੇਟ ਰਹੇਗੀ ਇਨਫੋਰਮੇਸ਼ਨ।
ਹਾਂਜੀ ਸਰ। ਸਰ, ਨਸ਼ਿਆਂ ਵਿਰੁੱਧ ਜਿਹੜੀ ਹੈਗੀ ਆ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਜਾ ਰਹੀ, ਤੁਹਾਡੇ ਕਾਲਜ ਦੇ ਵਿੱਚ ਅੱਜ ਜਿਹੜਾ ਹੈਗਾ ਸੈਮੀਨਾਰ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ?
ਅਸੀਂ ਪੰਜਾਬ ਸਰਕਾਰ ਦੇ ਬਹੁਤ ਹੀ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇਹ ਸੰਪਰਕ ਪ੍ਰੋਗਰਾਮ ਰਾਹੀਂ ਬੱਚਿਆਂ ਤੱਕ ਪਹੁੰਚ ਕੀਤੀ ਆ, ਕਿਉਂਕਿ ਸਭ ਤੋਂ ਪਹਿਲੇ ਜਿਹੜੇ ਹਿੱਟ ਹੁੰਦੇ ਹਨ ਉਹ ਬੱਚੇ ਹੀ ਹੁੰਦੇ ਹਨ ਕਾਲਜਸ ਦੇ, ਸਕੂਲ ਦੇ। ਤੇ ਜੇ ਅਗਰ ਉਹਨਾਂ ਨੂੰ ਅਸੀਂ ਸੰਭਾਲ ਜਾਂਦੇ ਹਾਂ ਤਾਂ ਫਿਰ ਅਸੀਂ ਆਪਣੇ ਦੇਸ਼ ਨੂੰ, ਆਪਣੇ ਸਟੇਟ ਨੂੰ ਸੰਭਾਲਣ ਵਿੱਚ ਜ਼ਰੂਰ ਕਾਮਯਾਬ ਹੋਵਾਂਗੇ। ਇਸੇ ਸੰਬੰਧ ਵਿੱਚ ਹੀ ਅੱਜ ਮਾਨਯੋਗ ਐਸਡੀਐਮ ਸਾਹਿਬ ਤੇ ਨਕੋਦਰ, ਡੀਐਸਪੀ ਸਾਹਿਬ ਨਕੋਦਰ ਇਹ ਇੱਥੇ ਆਏ ਤੇ ਇਹਨਾਂ ਨੇ ਬੱਚਿਆਂ ਨਾਲ ਖੁੱਲ੍ਹ ਕੇ ਗੱਲਾਂ ਬਾਤਾਂ ਕੀਤੀਆਂ ਤੇ ਬੱਚਿਆਂ ਨੂੰ ਜੋ ਵੀ ਪ੍ਰੋਬਲਮ ਫੇਸ ਹੋ ਰਹੀਆਂ ਜਾਂ ਉਹਨਾਂ ਨੂੰ ਕੋਈ ਨਸ਼ਿਆਂ ਵੱਲ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰ ਰਿਹਾ, ਤਾਂ ਉਹਨਾਂ ਨੇ ਖੁੱਲ੍ਹੇਆਮ ਸ਼ਰੇਆਮ ਇਹ ਗੱਲ ਕਹੀ ਕਿ ਸਾਨੂੰ ਉਹਨਾਂ ਬਾਰੇ ਦੱਸੋ, ਤੁਹਾਡਾ ਨਾਮ ਜਿਹੜਾ ਆ ਉਹ ਨਹੀਂ ਸਾਹਮਣੇ ਆਉਣ ਦਿੱਤਾ ਜਾਵੇਗਾ ਤੇ ਅਸੀਂ ਨਸ਼ਿਆਂ ਦੇ ਜਿਹੜੇ ਇਹ ਜਿਹੜੀ ਅਹ, ਲੋਕ ਨਸ਼ਿਆਂ ਦੇ ਜਿਹੜੇ ਵਪਾਰੀ ਆ ਕਿ ਉਹਨਾਂ ਨੂੰ ਅਸੀਂ ਬੱਚਿਆਂ ਦੇ ਨੂੰ ਹੀ ਇਸ ਤੋਂ ਤਾਂ ਹੀ ਰਹਿਤ ਕਰ ਸਕਦੇ ਜੇ ਅਸੀਂ ਬੱਚਿਆਂ ਨੂੰ ਆਪਣੇ ਸੰਪਰਕ ਵਿੱਚ ਲੈ ਕੇ ਤੇ ਇਸ ਜਿਹੜੀ ਅਹ, ਉਹਨਾਂ ਨੂੰ ਇਸ ਨਸ਼ਿਆਂ ਦੇ ਵਪਾਰੀਆਂ ਤੋਂ ਦੂਰ ਲੈ ਜਾਂਦੇ ਹਾਂ, ਤਾਂ ਇਹ ਆਪਣੇ ਆਪ ਵਿੱਚ ਸਾਡੀ ਇੱਕ ਬਹੁਤ ਵੱਡੀ ਜਿੱਤ ਹੋਏਗੀ।